ਖੂਨੀ ਡੋਰ ਭਾਵ ਚਾਈਨਾ ਡੋਰ ਦੇ ਖਿਲਾਫ ਲਗਾਤਾਰ ਸਖਤੀ ਦੀਆਂ ਖਬਰਾਂ ਮਿਲ ਰਹੀਆਂ ਨੇ। ਇਸ ਖੂਨੀ ਡੋਰ ਦੇ ਉੱਤੇ ਲਗਾਤਾਰ ਸਖਤੀਆਂ ਵੀ ਨੇ ਤੇ ਤਾਂ ਵੀ ਲੋਕ ਹਟਣ ਦਾ ਨਾਮ ਨਹੀਂ ਲੈ ਰਹੇ। ਇਹ ਬੜੀ ਤੇਜ਼ ਧਾਰ ਹਥਿਆਰ ਵਰਗੀ ਇੱਕ ਡੋਰ ਹੈ, ਜਿਸ ਨੇ ਬਹੁਤ ਸਾਰੇ ਲੋਕਾਂ ਦਾ ਅੱਜ ਤੱਕ ਨੁਕਸਾਨ ਕਰ ਦਿੱਤਾ ਹੈ। ਇਸ ਡੋਰ ਨੂੰ ਲੈ ਕੇ ਨਾਭਾ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਹੀ ਹੈ, ਜਿਸ ਦੇ ਤਹਿਤ ਨਾਭਾ ਦੀ ਡੀਐਸਪੀ ਦੇ ਵੱਲੋਂ ਡੋਰਾਂ ਵਾਲੀਆਂ ਦੁਕਾਨਾਂ ਤੇ ਖੁਦ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਦੁਕਾਨਦਾਰਾਂ ਨੂੰ ਤਾੜਨਾ ਦਿੱਤੀ ਜਾ ਰਹੀ ਹੈ ਤੇ ਵਾਰਨਿੰਗ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਵੀ ਚਾਈਨਾ ਡੋਰ, ਖੂਨੀ ਡੋਰ ਵੇਚਦਾ ਫੜਿਆ ਗਿਆ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਦੂਜੇ ਪਾਸੇ ਲੋਕਾਂ ਦਾ ਵੀ ਕਹਿਣਾ ਹੈ ਕਿ ਨਾਭਾ ਪੁਲਿਸ ਦਾ ਇਹ ਚੰਗਾ ਉਪਰਾਲਾ ਹੈ ਪੰਜਾਬ ਦੇ ਅੰਦਰ, ਕਿਉਂਕਿ ਦਿਨੋਂ ਦਿਨ ਚਾਈਨਾ ਡੋਰ ਦੀ ਲਪੇਟ ਵਿੱਚ ਆਉਣ ਕਾਰਨ ਲੋਕਾਂ ਦੀਆਂ ਕੀਮਤੀ ਜਾਨਾਂ ਜਾ ਰਹੀਆਂ ਨੇ, ਪਸ਼ੂ ਪੰਛੀ ਵੀ ਨੁਕਸਾਨੇ ਜਾ ਰਹੇ ਨੇ। ਚਾਈਨਾ ਡੋਰ ਦੀ ਵਰਤੋਂ ਦੇ ਕਾਰਨ ਰੋਜ਼ਾਨਾ ਹੀ ਕੋਈ ਨਾ ਕੋਈ ਵਿਅਕਤੀ ਜਾਂ ਕੋਈ ਬੇਜ਼ੁਬਾਨਾ, ਕੋਈ ਪਸ਼ੂ ਜਾਂ ਪੰਛੀ ਇਹਦਾ ਸ਼ਿਕਾਰ ਹੋ ਰਿਹਾ ਹੈ, ਜ਼ਖਮੀ ਹੋ ਰਿਹਾ ਜਾਂ ਮੌਤ ਦੇ ਮੂੰਹ ਵਿੱਚ ਵੀ ਜਾ ਰਿਹਾ ਹੈ, ਜਿਸ ਤਹਿਤ ਨਾਭਾ ਦੀ ਡੀਐਸਪੀ ਮਨਦੀਪ ਕੌਰ ਦੇ ਵੱਲੋਂ ਆਪ ਪੁਲਿਸ ਪਾਰਟੀ ਸਮੇਤ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਹੀ ਚਾਈਨਾ ਡੋਰ ਕਿੰਨੀ ਘਾਤਕ ਹੈ, ਇਹਦੇ ਕੀ ਨੁਕਸਾਨ ਨੇ, ਇਹਦੇ ਬਾਬਤ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਨਾਭਾ ਦੀ ਡੀਐਸਪੀ ਮਨਦੀਪ ਕੌਰ ਨੇ ਦੱਸਿਆ ਕਿ ਚਾਈਨਾ ਡੋਰ ਤੇ ਸਖਤ ਰੋਕ ਲਗਾਉਣ ਦੇ ਲਈ ਅਸੀਂ ਨਾਭਾ ਦੀਆਂ ਵੱਖ-ਵੱਖ ਦੁਕਾਨਾਂ ਜੋ ਪਤੰਗਬਾਜ਼ੀ ਅਤੇ ਡੋਰਾਂ ਦਾ ਕੰਮ ਕਰਦੀਆਂ ਨੇ, ਉਹਨਾਂ ਦੀ ਚੈਕਿੰਗ ਕਰ ਰਹੇ ਹਾਂ। ਉਹਨਾਂ ਕਿਹਾ ਕਿ ਇਸ ਸੰਬੰਧੀ ਅਸੀਂ ਦੁਕਾਨਦਾਰਾਂ ਨੂੰ ਸਮਝਾ ਵੀ ਰਹੇ ਹਾਂ ਕਿ ਡੋਰ ਕਿੰਨੀ ਘਾਤਕ ਹੈ। ਚਾਈਨਾ ਡੋਰ ਜਿੱਥੇ ਮਨੁੱਖ ਦੇ ਲਈ ਘਾਤਕ ਹੈ, ਉੱਥੇ ਬੇਜ਼ੁਬਾਨ ਪੰਛੀ ਅਤੇ ਪਸ਼ੂਆਂ ਵਾਸਤੇ ਵੀ ਨੁਕਸਾਨਦਾਇਕ ਹੈ। ਚਾਈਨਾ ਡੋਰ ਦੇ ਕਾਰਨ ਮੌਤ ਦੇ ਮੂੰਹ ਵਿੱਚ ਵੀ ਲੋਕ ਜਾ ਰਹੇ ਨੇ। ਇਹ ਸਭ ਕੁਝ ਵੇਚਣ ਵਾਲੇ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਇਹ ਕਿੰਨੀ ਖਤਰਨਾਕ ਹੈ, ਇਸ ਦੇ ਨਤੀਜੇ ਕਿੰਨੇ ਖਤਰਨਾਕ ਹੋ ਸਕਦੇ ਨੇ। ਇਹਦੇ ਲਈ ਜਿੰਨਾ ਮਾਪੇ ਜ਼ਿੰਮੇਵਾਰ ਨੇ, ਓਨਾ ਹੀ ਦੁਕਾਨਦਾਰ ਵੀ ਜ਼ਿੰਮੇਵਾਰ ਨੇ, ਕਿਉਂਕਿ ਮਾਪਿਆਂ ਨੂੰ ਸਭ ਕੁਝ ਪਤਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਕੀ ਕਰ ਰਿਹਾ ਹੈ। ਚਾਈਨਾ ਡੋਰ ਤੇਜ਼ਧਾਰ ਹਥਿਆਰ ਤੋਂ ਘੱਟ ਨਹੀਂ ਹੈ। ਮਾਪਿਆਂ ਨੂੰ ਇਸ ਸੰਬੰਧੀ ਜਾਗਰੂਕ ਹੋਣ ਦੀ ਲੋੜ ਹੈ। ਇੱਕ ਦੁਕਾਨਦਾਰ ਨੇ ਕਿਹਾ ਕਿ 2 ਸਾਲ ਪਹਿਲਾਂ ਉਹਨਾਂ ਦੇ ਪਿਤਾ ਜੀ ਦੀ ਬਸੰਤ ਵਾਲੇ ਦਿਨ ਅੱਖ ਤੇ ਚਾਈਨਾ ਡੋਰ ਦੇ ਕਾਰਨ ਅੱਖ ਨੁਕਸਾਨੀ ਗਈ ਸੀ, ਜਿਸ ਦੇ ਕਾਰਨ ਉਹਨਾਂ ਦੇ 2 ਆਪਰੇਸ਼ਨ ਵੀ ਹੋਏ, ਪਰ ਉਹ ਬਚ ਨਹੀਂ ਸੀ ਸਕੇ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਤਾਂ ਧਾਗੇ ਵਾਲੀ ਡੋਰ ਹੀ ਵੇਚਦੇ ਹਾਂ। ਪੁਲਿਸ ਪ੍ਰਸ਼ਾਸਨ ਤੋਂ ਅਸੀਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਵੀ ਕਰਦੇ ਹਾਂ ਤਾਂ ਕਿ ਜੋ ਚਾਈਨਾ ਡੋਰ ਵੇਚੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਇਸੇ ਤਰ੍ਹਾਂ ਨਾਭਾ ਦੇ ਰਹਿਣ ਵਾਲੇ ਅਮਰ ਚੰਦ ਕਥੂਰੀਆ ਅਤੇ ਮੁਨੀਸ਼ ਮਿੱਤਲ ਨੇ ਕਿਹਾ ਕਿ ਸਾਨੂੰ ਬਹੁਤ ਦੁੱਖ ਹੁੰਦਾ ਹੈ ਜਦੋਂ ਪਤਾ ਲੱਗਦਾ ਕਿ ਖੂਨੀ ਡੋਰ ਦੇ ਨਾਲ ਕਿਸ ਦਾ ਗਲਾ ਵੱਢਿਆ ਗਿਆ ਜਾਂ ਕੋਈ ਮੌਤ ਦੇ ਮੂੰਹ ਵਿੱਚ ਚਲਾ ਗਿਆ। ਉਹਨਾਂ ਕਿਹਾ ਕਿ ਮੌਤ ਦੇ ਮੂੰਹ ਵਿੱਚ ਲਿਜਾਣ ਵਾਲੀ ਇਹ ਖੂਨੀ ਡੋਰ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਕਰ ਚੁੱਕੀ ਹੈ। ਨਾਭਾ ਪੁਲਿਸ ਦੀ ਇਸ ਮੁਹਿੰਮ ਦੇ ਵਾਸਤੇ ਜੋ ਉਪਰਾਲੇ ਕੀਤੇ ਜਾ ਰਹੇ ਨੇ, ਉਹਦੇ ਵਾਸਤੇ ਅਸੀਂ ਸ਼ਲਾਘਾ ਕਰਦੇ ਹਾਂ। ਅਸੀਂ ਸ਼ਹਿਰ ਨਿਵਾਸੀ ਹੋਣ ਦੇ ਨਾਲ ਹਰ ਤਰ੍ਹਾਂ ਦਾ ਸਹਿਯੋਗ ਦੇਣ ਵਾਸਤੇ ਵੀ ਤਿਆਰ ਹਾਂ।
ਜੇ ਕੋਈ ਵੇਚਦਾ ਹੈ ਤਾਂ ਉਸ ਦੇ ਖਿਲਾਫ ਉਹਨਾਂ ਕਿਹਾ ਕਿ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਸਾਨੂੰ ਹਦਾਇਤਾਂ ਹੋਈਆਂ ਆ ਕਿ ਚਾਈਨਾ ਡੋਰ ਤੇ ਜਿਹੜੀ ਆ ਸਖਤ ਰੋਕ ਲਗਾਈ ਜਾਵੇ। ਉਸੇ ਸਬੰਧ ਦੇ ਵਿੱਚ ਅੱਜ ਅਸੀਂ ਆਏ ਸੀ ਤੇ ਜਗ੍ਹਾ ਜਗ੍ਹਾ ਜਿੱਥੇ ਸਾਨੂੰ ਪਤਾ ਲੱਗ ਰਿਹਾ ਵੀ ਡੋਰ ਦਾ ਜਾਂ ਪਤੰਗ ਦਾ, ਬਾਜੀ ਦਾ ਕੰਮ ਕਰਦੇ ਆ, ਅਸੀਂ ਉਹਨਾਂ ਕੋਲ ਜਾ ਵੀ ਰਹੇ ਹਾਂ ਤੇ ਉਹਨਾਂ ਨੂੰ ਸਮਝਾ ਵੀ ਰਹੇ ਹਾਂ ਕਿ ਇਹ ਡੋਰ ਜਿਹੜੀ ਆ ਵੇਚਣੀ ਖਤਰਨਾਕ ਆ। ਇਹਦੇ ਨਾਲ ਆਮ ਲੋਕਾਂ ਦੀ ਔਰ ਜਾਨਵਰਾਂ ਦੇ ਵੀ ਆਪਾਂ ਦੇਖਦੇ ਹਾਂ, ਆਮ ਹੀ ਦੇਖਦੇ ਹਾਂ, ਉਹਨਾਂ ਦੀ ਜਾਨ ਤੇ ਨੁਕਸਾਨ ਹੋ ਸਕਦਾ। ਇਸ ਕਰਕੇ ਇਸ ਕੰਮ ਤੇ ਰੋਕ ਲਗਾਈ।
ਲਗਾਤਾਰ ਮੌਤਾਂ ਵੀ ਹੋ ਰਹੀਆਂ ਨੇ, ਪਰ ਫਿਰ ਵੀ ਲੋਕ ਕਿਉਂ ਨਹੀਂ ਸਮਝਦੇ, ਕੀ ਕਾਰਨ?
ਇਹ ਤਾਂ ਜੀ ਮੈਨੂੰ ਲੱਗਦਾ ਜਾਂ ਤਾਂ ਅਵੇਅਰਨੈਸ ਜਿਹੜੀ ਘੱਟ ਆ, ਪਰ ਇਹ ਤਾਂ ਇੱਕ ਆਪਾਂ ਆਮ ਹੀ ਦੇਖਦੇ ਹਾਂ ਨਾ, ਆਪਾਂ ਜਾਨਵਰ ਦੇਖਦੇ ਹਾਂ ਜਾਂ ਪੰਛੀ ਦੇਖਦੇ ਹਾਂ, ਉਹਨਾਂ ਦੇ ਗਲਾਂ 'ਚ ਵੀ ਲਪਟੀ ਹੋਈ ਦੇਖਦੇ ਹਾਂ ਤੇ ਇਹਨਾਂ ਨਾਲ ਕਾਫੀ ਨੁਕਸਾਨ ਹੁੰਦਾ। ਇਹ ਤਾਂ ਜਿਹੜੇ ਵੇਚਣ ਵਾਲੇ ਉਹਨਾਂ ਨੂੰ ਸਮਝਣਾ ਚਾਹੀਦਾ ਇਹ ਕੰਮ ਕਿੰਨਾ ਖਤਰਨਾਕ ਹੈ।
ਕਿਤੇ ਨਾ ਕਿਤੇ ਪੇਰੈਂਟਸ ਵੀ ਜ਼ਿੰਮੇਵਾਰ ਨੇ ਕਿ ਉਹਨਾਂ ਨੂੰ ਤਾਂ ਪਤਾ ਹੁੰਦਾ ਵੀ ਸਾਡਾ ਬੱਚਾ ਤੇ ਚੁਬਾਰੇ ਤੇ ਜਿਹੜਾ ਪਤੰਗ ਤਾਂ ਉਡਾਏ।
ਹਾਂ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਇਹਦੇ ਵਿੱਚ ਪੇਰੈਂਟਸ ਵੀ ਉਨੇ ਹੀ ਜ਼ਿੰਮੇਵਾਰ ਆ ਜਿੰਨੇ ਕਿ ਇੱਕ ਦੁਕਾਨਦਾਰ ਜਿਹੜਾ ਵੇਚਦਾ ਉਹ ਆ।
ਕੀ ਕਹਿਣਾ ਚਾਹੁੰਦੇ ਹੋ, ਮੈਸੇਜ ਕੀ ਕਨਵੇ ਕਰਨਾ ਚਾਹੁੰਦੇ ਹੋ?
ਬਸ ਇਹੀ ਆ ਜੀ ਵੀ ਜਿਹੜੀ ਇਹ ਚਾਈਨਾ ਡੋਰ ਆ ਉਹਦੇ ਤੋਂ ਥੋੜ੍ਹਾ ਅਵਾਇਡ ਕਰਨਾ। ਮਤਲਬ ਆਪਾਂ ਮੰਨਦੇ ਹਾਂ ਵੀ ਤਿਉਹਾਰ ਹੈਗਾ ਆ, ਤੁਸੀਂ ਸਿੰਪਲ ਡੋਰ ਲੈ ਕੇ ਵੀ ਆਪਾਂ ਇਹ ਜਿਹੜਾ ਤਿਉਹਾਰ ਜਿਹੜਾ ਮਨਾ ਸਕਦੇ ਹਾਂ। ਜਿਹੜੀ ਚਾਈਨਾ ਡੋਰ ਆ ਉਹਦੇ ਤੋਂ ਥੋੜ੍ਹਾ ਜਿਹਾ ਰੈਸਟ ਕਰਨਾ।
ਕਿੱਥੇ ਕਿੱਥੇ ਚੈਕਿੰਗ ਕੀਤੀ?
ਅਸੀਂ ਅੱਜ ਚਾਰ ਪੰਜ ਦੁਕਾਨਾਂ ਦੇ ਵਿੱਚ ਚੈਕਿੰਗ ਕੀਤੀ ਆ, ਹਾਲੇ ਤੱਕ ਸਾਨੂੰ ਕੁਛ ਮਿਲਿਆ ਨਹੀਂ, ਪਰ ਸਾਡੀ ਜਿਹੜੀ ਚੈਕਿੰਗ ਉਹ ਜਾਰੀ ਰਹੂਗੀ।
ਇਹ ਫਰਕ ਕੀ ਹੈ, ਡਿਫਰੈਂਸ ਕੀ ਹੈ ਚਾਈਨਾ ਡੋਰ ਤੇ ਉਹ ਡੋਰਾਂ ਦੇ ਵਿੱਚ ਦਾ?
ਜੀ, ਜਿਹੜੀ ਚਾਈਨਾ ਡੋਰ ਆ ਉਹਦੇ ਉੱਪਰ ਕੰਚ ਵਗੈਰਾ ਲੱਗਾ ਹੁੰਦਾ, ਉਹ ਤਾਂ ਇੱਕ ਵੈਪਨ ਵਾਂਗ ਕੰਮ ਕਰਦੀ ਆ, ਤੇ ਜਿਹੜੀ ਦੂਸਰੀ ਡੋਰ ਹੈ ਉਹ ਸੌਫਟ ਹੁੰਦੀ ਆ, ਉਹਦੇ ਨਾਲ ਕਿਸੇ ਨੂੰ ਨੁਕਸਾਨ ਨਹੀਂ ਹੁੰਦਾ।
ਤੇ ਪੁਲਿਸ ਇੱਥੇ ਜਿਹੜੀ ਚੈਕਿੰਗ ਕਰ ਰਹੀ ਹੈ, ਤੁਸੀਂ ਕਿਹੜੇ ਸਦਮੇ ਚੋਂ ਜਿਹੜਾ ਚਾਈਨਾ ਡੋਰ ਤੁਸੀਂ ਇੱਥੇ ਨਹੀਂ ਰੱਖੀ ਸਕਦੇ?
ਮੇਰੇ 2 ਸਾਲ ਪਹਿਲਾਂ ਹੀ ਫਾਦਰ ਸਾਹਿਬ ਦੇ ਅੱਖ 'ਤੇ ਡੋਰ ਲੱਗੀ ਸੀਗੀ। ਅਸੀਂ ਉਸ ਤੋਂ ਬਾਅਦ ਧਾਗਾ ਹੀ ਵੇਚਦੇ ਹਾਂ। ਸਾਡਾ ਧਾਗਾ ਉਵੇਂ ਦਾ ਉਵੇਂ ਪਿਆ ਜੀ, ਕੋਈ ਬੱਚਾ ਨਹੀਂ ਲੈਂਦਾ। ਸਾਡੀ ਦੁਕਾਨਦਾਰੀ ਨੂੰ ਵੀ ਬਹੁਤ ਲੋਸ ਹੋ ਰਿਹਾ ਜੀ। ਇਸ 'ਤੇ ਠੱਲ੍ਹ ਪਾਈ ਜਾਵੇ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਚਾਈਨਾ ਡੋਰ 'ਤੇ ਵੱਧ ਤੋਂ ਵੱਧ ਸਖਤ ਕਾਰਵਾਈ ਕੀਤੀ ਜਾਵੇ।
ਤਾਂ ਤੁਹਾਡੇ ਫਾਦਰ ਕਿਵੇਂ ਐਕਸਪਾਇਰ ਹੋਏ ਨੇ, ਕੀ ਇਨਸੀਡੈਂਟ ਦਾ?
ਇੰਸੀਡੈਂਟ ਜੀ, ਉਹ ਬਸੰਤ ਵਾਲੇ ਦਿਨ ਪਿਛਲੇ 2 ਸਾਲ ਪਹਿਲਾਂ ਉਹ ਸਰਕੂਲਰ ਰੋਡ 'ਤੇ ਜਾ ਰਹੇ ਸੀ, ਉਹਨਾਂ ਦੀ ਅੱਖ ਤੋਂ ਡੋਰ ਲੱਗੀ ਜੀ, ਦੋ ਆਪਰੇਸ਼ਨ ਹੋਏ ਸੀ ਉਹਨਾਂ ਦੇ। ਉਸ ਤੋਂ ਬਾਅਦ ਉਹ ਠੀਕ ਨਹੀਂ ਹੋਏ ਤੇ ਫਿਰ ਉਹਨਾਂ ਦੀ death।
ਕਿਉਂਕਿ ਸ਼ਹਿਰ ਦੇ ਅੰਦਰ ਜਦ ਪਤੰਗ ਉੱਡਦੇ ਨੇ ਜਾਂ ਅਸੀਂ TV 'ਤੇ ਜਾਂ ਹੋਰ ਕਿਸੇ ਚੈਨਲ ਤੋਂ ਦੇਖਦੇ ਹਾਂ ਤਾਂ ਬੜਾ ਦਿਲ ਨੂੰ ਦੁੱਖ ਹੁੰਦਾ ਕਿ ਕਿਸੇ ਦੇ ਨੱਕ ਵੱਢਿਆ ਜਾਂਦਾ, ਕਿਸੇ ਗਰਦਨ ਵੱਢੀ ਜਾਂਦੀ, ਮੌਤ ਨਾਲ ਸੰਬੰਧਿਤ ਇਹ ਚਾਈਨਾ ਡੋਰ ਹੋ ਚੁੱਕੀ ਹੈ। ਅਗਰ ਅਸੀਂ ਤਾਂ ਬੜੇ ਖੁਸ਼ ਹਾਂ ਕਿ ਨਾਭੇ ਦੀ ਜਿਹੜੀ ਪੁਲਿਸ ਹੈ ਅਗਰ ਇਹ ਉਪਰਾਲਾ ਕਰ ਰਹੀ ਹੈ, ਅਸੀਂ ਵੀ ਸ਼ਹਿਰੀ ਦੇ ਨਾਤੇ ਅਸੀਂ ਉਹਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਨੂੰ ਤਿਆਰ ਹਾਂ। ਕਿਉਂਕਿ ਜਦ ਵੀ ਸਾਨੂੰ ਕਦੇ ਪਿੰਡਾਂ ਦੇ ਅੰਦਰ ਛੋਟਾ ਜਿਹਾ ਇੱਕ ਸਾਡਾ ਉਪਰਾਲਾ ਹੈ ਕਿ ਅਸੀਂ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਵੰਡਦੇ ਹਾਂ, ਅਸੀਂ ਉੱਥੇ ਟੀਚਰਾਂ ਨੂੰ ਇਹ ਕਹਿੰਦੇ ਰਹੇ ਹਾਂ ਕਿ ਬੱਚੇ ਨੂੰ ਕਹੋ ਕਿ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰਨ, ਲੇਕਿਨ ਆਪਣੇ ਤਰਫੋਂ ਜੋ ਵੀ ਅਸੀਂ ਕਰ ਸਕਦੇ ਹਾਂ ਕਰਦੇ ਹਾਂ। ਅਸੀਂ ਤਾਂ ਹਰ ਸਮੇਂ ਪੁਲਿਸ ਦਾ ਸਹਿਯੋਗ ਦੇਣ ਨੂੰ ਤਿਆਰ ਹਾਂ।
ਕਿੰਨੇ ਕੁ ਘਰ ਘਾਤਕ ਹੈ ਚਾਈਨਾ ਡੋਰ? ਕਿੰਨੀ ਕੁ ਘਾਤਕ, ਕਿੰਨੀ ਕੁ ਹੈ ਚਾਈਨਾ?
ਚਾਈਨਾ ਕੋ ਡੋਰ ਇੰਨੀ ਘਾਤਕ ਹੈ, ਜਿਸ ਤਰ੍ਹਾਂ ਕਿ ਆਪਾਂ ਕਹਿ ਸਕਦੀਏ, ਜਿਸ ਤਰ੍ਹਾਂ ਕਿ ਕਿਸੇ ਨੂੰ ਤਲਵਾਰ ਨਾਲ ਵੱਢ ਦਈਏ ਜਾਂ ਡੋਰ ਨਾਲ ਵੱਢਿਆ ਜਾਵੇ, ਇੱਕੋ ਗੱਲ ਹੈ। ਜਿਸ ਤਰ੍ਹਾਂ ਅੱਜ ਪਿੱਛੇ ਜੇ ਸੁਣਨ ਨੂੰ ਮਿਲਿਆ ਕਿ ਕਈ ਸਰਕਾਰਾਂ ਨੇ ਕਿਹਾ ਵੀ ਇਹਨੂੰ ਅਸੀਂ 307, ਬਠਿੰਡੇ 'ਚ ਸੁਣਿਆ ਕਿ 307 ਲਾਗੂ ਕਰਾਂਗੇ। ਮੈਂ ਨਾ ਸਾਰੇ ਪੰਜਾਬ 'ਚ ਲਾਗੂ ਕਰ ਦੇਣੀ ਚਾਹੀਦੀ ਹੈ ਔਰ ਪੁਲਿਸ ਨੂੰ ਬੜੀ ਸਖਤੀ ਨਾਲ ਇਸ 'ਤੇ ਅਮਲ ਕਰਨਾ ਚਾਹੀਦਾ ਹੈ।
ਪੁਲਿਸ ਦੀ ਇਹ ਬਹੁਤ ਵਧੀਆ ਕਾਰਗੁਜ਼ਾਰੀ ਹੈ ਜਿਹੜਾ ਉਹ ਬਾਜ਼ਾਰ 'ਚ ਨਿਕਲ ਕੇ ਅੱਜ ਛਾਪੇਮਾਰੀ ਕਰ ਰਹੇ ਨੇ। ਜੇ ਚਾਈਨਾ ਡੋਰ ਵਿਕਣੀ ਵੀ ਬੰਦ ਹੋ ਜਾਊਗੀ ਨਾ, ਤਾਂ ਵੀ ਬਹੁਤ ਫਰਕ ਪੈ ਜਾਣਾ, ਬਹੁਤ ਜਾਨਾਂ ਬਚ ਜਾਣੀਆਂ ਨੇ। ਇੰਨੇ ਇੰਸੀਡੈਂਟ ਹੋ ਰਹੇ ਨੇ, ਉਹ ਘੱਟ ਜਾਣਗੇ। ਇਹ ਪੁਲਿਸ ਦਾ ਮਤਲਬ ਬਹੁਤ ਵਧੀਆ ਕਦਮ ਹੈ, ਜੇ ਉਹ ਸਖਤੀ ਨਾਲ ਲਾਗੂ ਕਰਨ ਤਾਂ ਸਭ ਕੁਝ ਹੋ ਸਕਦਾ ਜੀ। ਪੁਲਿਸ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਤਾਂ ਜਾ ਨਹੀਂ ਸਕਦੀ ਹੈਗੀ, ਤਾਂ ਇਹ ਪੇਰੈਂਟਸ ਨੂੰ ਹੀ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਉਹ ਦੂਜੀ ਸੂਤੀ ਡੋਰ ਲੈ ਕੇ ਦੇਣ ਜੋ ਰਵਾਇਤੀ ਡੋਰ ਸੀਗੀ, ਤੇ ਰਵਾਇਤੀ ਡੋਰ ਨਾਲ ਹੀ ਪਤੰਗ ਉਡਾਉਣ ਦਾ ਜੋ ਅਸਲੀ ਮਜ਼ਾ ਹੈ, ਉਹ ਚਾਈਨਾ ਡੋਰ ਵਿੱਚ ਕਦੇ ਵੀ ਨਹੀਂ ਆ ਸਕਦਾ। ਬੱਚਿਆਂ ਨੂੰ ਵੀ ਇਹੀ ਅਪੀਲ ਹੈ, ਪਤੰਗ ਉਡਾਉਣ ਵਾਲਿਆਂ ਨੂੰ ਇਹੀ ਅਪੀਲ ਹੈ ਕਿ ਉਹ ਰਵਾਇਤੀ ਡੋਰ ਹੀ ਵਰਤਣ।